ਥਾਣੇ ਦੇ ਵਿੱਚ ਜ਼ਬਤ ਕੀਤੇ ਵਾਹਨਾਂ ਨੂੰ ਭਿਆਨਕ ਅੱਗ ਲੱਗੀ ਹੈ। ਸਭ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਦੇ ਦਿਓ। ਦੱਸ ਦਿੰਦੇ ਹਾਂ ਕਿ ਮੋਹਾਲੀ ਜ਼ਿਲ੍ਹੇ 'ਚ ਪੈਣ ਵਾਲੇ ਜੀਰਕਪੁਰ ਥਾਣੇ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਜੀਰਕਪੁਰ ਥਾਣੇ ਦੇ ਵਿੱਚ ਖੜੇ ਕਾਫੀ ਵਾਹਨ ਜੋ ਕਿ ਲੋਕਾਂ ਦੇ ਜ਼ਬਤ ਕੀਤੇ ਹੋਏ ਨੇ ਜਾਂ ਮੁਕੱਦਮੇ ਅਧੀਨ ਨੇ, ਉਹਨਾਂ ਸਾਰੇ ਵਾਹਨਾਂ ਨੂੰ ਅੱਗ ਲੱਗ ਗਈ। ਕਾਫੀ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਮੋਟਰਸਾਈਕਲ, ਗੱਡੀਆਂ, ਕਾਰਾਂ ਸੜ ਕੇ ਸਵਾਹ ਹੋ ਗਈਆਂ। ਇਹ ਤਸਵੀਰਾਂ ਤੁਹਾਨੂੰ ਜੀਰਕਪੁਰ ਥਾਣੇ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਵੱਡਾ ਨੁਕਸਾਨ ਹੋਇਆ। ਦੱਸ ਦਿੰਦੇ ਹਾਂ ਕਿ ਕਈ ਲੋਕਾਂ ਦੇ ਚਲਾਨ ਹੁੰਦੇ ਨੇ ਤਾਂ ਉਹ ਥਾਣੇ ਵਿੱਚ ਜ਼ਬਤ ਹੋ ਜਾਂਦਾ ਹੈ ਵਾਹਨ, ਤਾਂ ਉਸ ਤੋਂ ਬਾਅਦ ਜਾ ਕੇ ਜਾਂ ਫਿਰ ਕਈਆਂ ਦੇ ਕੇਸ ਚੱਲਦੇ ਹੁੰਦੇ ਨੇ, ਉਹ ਵੀ ਵਾਹਨ ਜਿਹੜੇ ਜ਼ਬਤ ਥਾਣੇ ਦੇ ਵਿੱਚ ਹੁੰਦੇ ਨੇ। ਤੇ ਜੀਰਕਪੁਰ ਥਾਣੇ ਦੇ ਵਿੱਚ ਇਹ ਜਿਹੜੇ ਵਾਹਨ ਖੜੇ ਸੀ, ਉਸ ਵੇਲੇ ਇੱਕ ਵੱਡੀ ਹਾਹਾਕਾਰ ਮਚ ਗਈ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਥਾਣੇ ਵਿੱਚ ਖੜੇ ਵਾਹਨਾਂ ਨੂੰ ਅੱਗ ਲੱਗ ਗਈ। ਦੱਸਦੇ ਨੇ ਕਾਫੀ ਲੋਕਾਂ ਦੇ ਮਹਿੰਗੇ ਵਾਹਨ ਵੀ ਸੀ, ਜਿਨ੍ਹਾਂ ਦੇ ਵਿੱਚ ਕਈ ਮਹਿੰਗੀਆਂ ਗੱਡੀਆਂ ਤੇ ਮੋਟਰਸਾਈਕਲ ਹੀ ਮੌਜੂਦ ਸੀ। ਅਜੇ ਤੱਕ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਿਆ, ਪਰ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹਰ ਤਰੀਕੇ ਦੀ ਜਾਂਚ ਕੀਤੀ ਜਾ ਰਹੀ ਹੈ, ਪੂਰੀ ਗਿਣਤੀ ਕੀਤੀ ਜਾ ਰਹੀ ਹੈ ਕਿੰਨੇ ਕੁ ਵਾਹਨ ਨੁਕਸਾਨੇ ਗਏ ਨੇ। ਤੇ ਇਸ ਨੂੰ ਲੈ ਕੇ ਐਸਐਚਓ ਜੀਰਕਪੁਰ ਨੇ ਇਸ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਸਰ, ਇਹ ਜਿਹੜੇ ਵਾਹਨਾਂ ਨੂੰ ਅੱਗ ਲੱਗੀ ਹੈ, ਇਹ ਥਾਣੇ ਵੱਲੋਂ ਜ਼ਬਤ ਕਰੇ ਹੋਏ ਵੱਖ-ਵੱਖ ਕੇਸਾਂ ਦੇ ਸੀਗੇ?
ਹਾਂਜੀ ਹਾਂਜੀ ਬਿਲਕੁਲ, ਇਹ ਜਿਹੜੇ ਸਾਡੇ ਮੁਕੱਦਮਿਆਂ ਦੇ ਵਿੱਚ ਜ਼ਬਤ ਕੀਤੇ ਹੋਏ ਵਹੀਕਲ ਹੁੰਦੇ ਆ, ਉਹ ਡੰਪ ਕੀਤੇ ਆ, ਮਾਲ ਮੁਕੱਦਮਾ ਸਾਡਾ। ਇਹਨੂੰ ਅੱਗ ਲੱਗੀ ਆ ਅਚਾਨਕ, ਗਰਮੀ ਜ਼ਿਆਦਾ ਹੋਣ ਕਾਰਨ ਕਿਸੇ ਕਾਰਨ ਲੱਗੀ।
ਕਿੰਨੇ ਕੁ ਵਾਹਨ ਸੜੇ ਨੇ ਇਸ ਅੱਗ 'ਚ?
ਇਹਦੇ ਬਾਰੇ ਤਾਂ ਅਜੇ ਕੋਈ ਕਲੀਅਰ ਕੀਤਾ ਨਹੀਂ ਜਾ ਸਕਦਾ। ਅੱਗ ਤੁਹਾਡੇ ਸਾਹਮਣੇ ਹੀ ਹੈ, ਅਜੇ ਕੰਟਰੋਲ ਕਰ ਰਹੇ ਹਾਂ। ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ ਹੈ। ਕਰੀਬ ਅੱਧਾ ਪੌਣਾ ਘੰਟਾ ਪਹਿਲਾਂ ਅੱਗ ਲੱਗੀ ਸੀ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ?
ਨਹੀਂ, ਅਜੇ ਤੱਕ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਪਤਾ ਲੱਗਿਆ। ਬਿਜਲੀ ਡਿਪਾਰਟਮੈਂਟ ਵਾਲੇ ਵੀ ਆ ਗਏ, ਉਹਨਾਂ ਨੇ ਵੀ ਆਪਣੀਆਂ ਜਿਹੜੇ ਕਨੈਕਸ਼ਨ ਨੇ ਉਹ ਬੰਦ ਕਰਤੇ ਹੈ ਅਤੇ ਫਾਇਰ ਬ੍ਰਿਗੇਡ ਆ ਗਈ ਹੈ।
ਲਗਭਗ ਕਿੰਨਾ ਕੁ ਟਾਈਮ ਹੋ ਗਿਆ ਜੀ ਅੱਗ ਲੱਗੇ ਨੂੰ?
ਅੱਧਾ ਪੈਂਤੀ ਚਾਲੀ ਮਿੰਟ ਹੋ ਗਏ ਨੇ ਜੀ, ਅੱਧਾ ਘੰਟਾ।
ਫਿਲਹਾਲ ਹੁਣ ਤੱਕ ਜਿਵੇਂ ਤੁਸੀਂ ਇਤਲਾਹ ਕਰੀ ਸੀ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੇ ਕੀਤਾ ਜਾਂ ਕਿਵੇਂ?
ਹਾਂ, ਬਿਲਕੁਲ ਜੀ, ਬਿਲਕੁਲ, ਪੁਲਿਸ ਵਾਲਿਆਂ ਨੇ ਇਨਫੋਰਮੇਸ਼ਨ ਦੇ।
ਅੱਛਾ, ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਨੇ ਹੁਣ ਤੱਕ?
ਇਹ ਤਾਂ ਅਜੇ ਕਾਊਂਟਿੰਗ ਕਰਾਂਗੇ ਜੀ, ਅਜੇ ਕੋਈ ਕਲੀਅਰ ਨਹੀਂ ਹੈ। ਫਿਲਹਾਲ ਤਾਂ ਅੱਗ ਬੁਝਾਉਣ ਦਾ।
ਕੋਈ ਜਾਨੀ ਨੁਕਸਾਨ ਕੋਈ ਕਿਸ?
ਨਹੀਂ, ਜਾਨੀ ਜਾਨੀ ਕੋਈ ਨੁਕਸਾਨ ਨਹੀਂ।
ਐਸਐਚਓ ਥਾਣਾ ਜੀਰਕਪੁਰ ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ, ਇਹਨਾਂ ਵੱਲੋਂ ਕਿਹਾ ਗਿਆ ਕਿ ਵਾਹਨਾਂ ਦੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ, ਕਿੰਨੇ ਕੁ ਵਾਹਨ ਇਸ ਅੱਗ ਦੀ ਚਪੇਟ ਦੇ ਵਿੱਚ ਆਏ ਨੇ। ਅੱਗ ਲੱਗਣ ਦਾ ਕਾਰਨ ਭਾਵੇਂ ਅਜੇ ਨਹੀਂ ਪਤਾ ਲੱਗਿਆ, ਪਰ ਪੂਰੀ ਬਰੀਕੀ ਦੇ ਨਾਲ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸੇ ਨੇ ਅੱਗ ਲਗਾਈ ਹੈ ਜਾਂ ਸ਼ਾਰਟ ਸਰਕਟ ਦੇ ਨਾਲ ਲੱਗੀ ਹੈ ਜਾਂ ਕੋਈ ਹੋਰ ਕੋਈ ਕਾਰਨ ਅੱਗ ਦਾ ਬਣਿਆ। ਤਾਂ ਇਸ ਨੂੰ ਲੈ ਕੇ ਕਾਫੀ ਵਾਹਨ ਨੁਕਸਾਨੇ ਗਏ ਨੇ। ਕਾਫੀ ਵਾਹਨਾਂ ਦੇ ਕੇਸ ਜਿਹੜੇ ਮਾਨਯੋਗ ਕੋਰਟ ਦੇ ਵਿੱਚ ਵੀ ਚੱਲ ਰਹੇ ਨੇ। ਕਈ ਲੋਕਾਂ ਦੇ ਚਲਾਨ ਬੌਂਡ ਗੱਡੀਆਂ ਕਰਨ ਤੋਂ ਬਾਅਦ ਥਾਣੇ ਵਿੱਚ ਜਮ੍ਹਾਂ ਕਰ ਲਏ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਬਹੁਤ ਵੱਡਾ ਨੁਕਸਾਨ ਹੋਇਆ। ਬਹੁਤ ਜ਼ਿਆਦਾ ਵਾਹਨਾਂ ਦੇ ਉੱਤੇ ਇੱਕ ਭਿਆਨਕ ਅੱਗ ਲੱਗਣ ਕਾਰਨ ਨੁਕਸਾਨੇ ਗਏ ਨੇ, ਜਿਸ ਦੇ ਵਿੱਚ ਕਿ ਹੁਣ ਦੇਖਦੇ ਹਾਂ ਕਿ ਪੁਲਿਸ ਥਾਣਾ ਉਹਦੀ ਭਰਪਾਈ ਕਰੇਗਾ ਤੇ ਕੀ ਇਸ ਦੇ ਵਿੱਚ ਸਾਹਮਣੇ ਨਿਕਲ ਕੇ ਆਉਂਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਉਣ ਵਾਲੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ ਤੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰ ਲਿਓ। ਧੰਨਵਾਦ।